ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਹਮਲਾ ਕਰਨ ਦੇ ਮਾਮਲੇ ਵਿੱਚ ਪੁਲਿਸ ਨੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੀ ਪੁਸ਼ਟੀ ਕਰਦਿਆਂ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਦੋਸ਼ੀ ਸੈਦੁਲ ਅਮੀਨ ਨੇ ਸੱਤ ਅਤੇ ਅੱਠ ਅਪ੍ਰੈਲ ਦੀ ਅੱਧੀ ਰਾਤ ਨੂੰ ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਗ੍ਰਨੇਡ ਹਮਲਾ ਕੀਤਾ ਸੀ। ਡੀਜੀਪੀ ਨੇ ਇਹ ਵੀ ਦੱਸਿਆ ਕਿ ਅਭਿਜੋਤ ਦਾ ਹਰਿਆਣਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਅਭਿਜੋਤ ਨੇ ਹੀ ਹੈਰੀ ਨੂੰ ਆਨਲਾਈਨ ਫੰਡਿੰਗ ਕੀਤੀ ਸੀ। ਹੁਣ ਸੈਦੁਲ ਅਮੀਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਵਿੱਚ ਕੁਝ ਹੋਰ ਗ੍ਰਿਫਤਾਰੀਆਂ ਹੋਣੀਆਂ ਬਾਕੀ ਨੇ। ਆਈਐਸਆਈ ਏਜੰਸੀ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਹ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਡੀਜੀਪੀ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੇ ਕੇਂਦਰੀ ਏਜੰਸੀ ਨਾਲ ਮਿਲ ਕੇ ਇਸ ਕੇਸ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ।
ਅ, ਜਿਹੜਾ ਜਲੰਧਰ ਦੇ ਵਿੱਚ ਗ੍ਰੇਨੇਡ ਅਟੈਕ ਹੋਇਆ ਸੀਗਾ, ਉਸ ਦੇ ਵਿੱਚ ਅੱਜ ਇੱਕ ਇੰਪੋਰਟੈਂਟ ਬ੍ਰੇਕ ਥਰੂ ਪੰਜਾਬ ਪੁਲਿਸ ਨੂੰ ਅਚੀਵ ਹੋਇਆ, ਜਦੋਂ ਕਿ ਜਿਹੜਾ ਮੇਨ ਪਰਪੈਟਰੇਟਰ ਸੈਦੁਲ ਅਮੀਨ ਆਰਓ ਅਮਰੋਹਾ ਅ, ਗ੍ਰਿਫਤਾਰ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਕੁਝ ਦਿਨ ਪਹਿਲੇ। ਤੋਂ ਇਹ ਇਨਸੀਡੈਂਟ ਤੋਂ ਬਾਅਦ ਮੈਟੀਕੂਲਸ ਤੇ ਸਿਸਟਮੈਟਿਕ ਇਨਵੈਸਟੀਗੇਸ਼ਨ ਸਾਇੰਟੀਫਿਕ ਐਵੀਡੈਂਸਸ ਦੇ ਬੇਸ ਤੇ ਅਸੀਂ ਲਾਂਚ ਕੀਤੀ। ਜਿਹੜੇ ਅਹ, ਮੌਕੇ ਤੇ ਸਾਨੂੰ ਕਲੂਜ਼ ਮਿਲੇ ਸੀਗੇ, ਸੀਸੀਟੀਵੀ ਫੁਟੇਜ ਦੀ ਟ੍ਰੇਲ ਤੇ ਟੈਕਨੀਕਲ ਡੇਟਾ ਦੇ ਨਾਲ, ਇਹ operation spanning four states, Rajasthan, Haryana, U P ਅਤੇ ਦਿੱਲੀ, ਸੈਂਟਰਲ ਏਜੰਸੀਜ਼ ਦੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਕੰਸਰਨਡ ਸਟੇਟ ਫੋਰਸਸ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇਸ ਜਿਹੜੇ ਮੋਡਿਊਲ ਦੇ ਕਈ ਜਿਹੜੇ ਹੈਗੇ ਜਿਹੜੇ ਐਸਪੈਕਟਸ ਅਨਵੇਲ ਕੀਤੇ ਹੈਗੇ। ਤੇ ਅੱਜ in a joint operation with Delhi Police in Delhi along with central agencies, Punjab Police has arrested Saidul Amin R O Amroha, who is the main perpetrator of the uh, grenade attack in Jalandhar, which took place on the intervening night of seventh eighth April. ਇਸ ਦੇ ਨਾਲ ਹੀ ਅਹ, ਸਾਨੂੰ ਜਿਹੜਾ ਹੈਗਾ।